ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰ-ਨਾਮਾ। ਅੱਜ ਪੂਰੇ ਪੰਜਾਬ ਦੇ ਵਿੱਚ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਜਿਹੜੀ ਹੈ ਵੋਟ ਪ੍ਰਕਿਰਿਆ, VOTING ਜਿਹੜੀ ਚੱਲੇਗੀ। ਸਾਡੀ ਸਾਰੇ ਹੀ ਲੋਕਾਂ ਨੂੰ ਅਪੀਲ ਹੈ, ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਵੋਟ ਪਾਉਣਾ ਤੁਹਾਡਾ ਇੱਕ ਨਿੱਜੀ ਅਧਿਕਾਰ ਹੈ, ਤੁਹਾਡਾ ਇੱਕ ਮੌਲਿਕ ਅਧਿਕਾਰ ਹੈ। ਵੋਟ ਦੀ ਸਹੀ ਵਰਤੋਂ ਕਰੋ। ਅਸੀਂ ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰਦੇ। ਦੂਸਰੇ ਪਾਸੇ ਗੱਲ ਕਰਦੇ ਹਾਂ ਹਲਕਾ Ferozepur ਦੀ। ਹਲਕਾ Ferozepur ਦੇ ਵਿੱਚ ਅੱਜ ਸੱਤ ਵਜੇ ਤੋਂ ਲੈ ਕੇ ਜਿਹੜੀ ਛੇ ਵਜੇ ਤੱਕ ਚੋਣ ਪ੍ਰਕਿਰਿਆ ਜਿਹੜੀ ਹੈ, VOTING system ਜਿਹੜਾ ਹੈ ਲਗਾਤਾਰ ਜਾਰੀ ਰਹੇਗਾ। ਦੂਸਰੇ ਪਾਸੇ ਗੱਲ ਕਰਦੇ ਹਾਂ ਹਲਕਾ Ferozepur ਦੇ ਵਿੱਚ ਪੈਂਦੀ ਤਹਿਸੀਲ Guru Har sahai ਦੀ। Guru Har sahai ਦੇ ਵਿੱਚ ਪੰਜ ਪਿੰਡ ਪੈਂਦੇ ਨੇ। ਪਹਿਲਾ ਹੈ ਪਿੰਡ ਹੈ ਬਸਤੀ ਸਾਹਣਕੇ, ਬਸਤੀ ਨਾਨਕਪੁਰਾ, ਬਸਤੀ ਕੱਲੇਵਾਲੀ ਅਤੇ ਬਸਤੀ ਮੱਘਰ ਸਿੰਘ ਵਾਲੀ। ਇਹ ਪੰਜ ਪਿੰਡ ਨੇ ਜਿਨ੍ਹਾਂ ਪਿੰਡਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਹਾਂ। ਸਾਡੇ ਸੰਵਾਦਦਾਤਾ ਨੇ ਗੱਲ ਕੀਤੀ ਮੌਜੂਦਾ ਜਿਹੜੇ ਸਰਪੰਚ ਨੇ ਸਾਹਨਕਾ ਬਸਤੀ ਦੇ ਗੁਰਦੀਪ ਸਿੰਘ ਜੀ ਨਾਲ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਜਿਹੜੇ ਵੋਟਰ ਨੇ ਸਾਡੇ ਪੰਜਾਂ ਪਿੰਡਾਂ ਦੇ, ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਓ। ਪਲੱਸ ਪੰਜਾਂ ਸਰਪੰਚਾਂ ਨੇ ਮਿਲ ਕੇ ਭਾਈਚਾਰੇ ਦਾ ਅਤੇ ਸਾਂਝੀਵਾਲ ਦਾ ਜਿਹੜਾ ਸਬੂਤ ਦਿੱਤਾ ਹੈ ਹਲਕਾ Guru Har sahai ਦੇ ਵਿੱਚ। ਮੈਂ ਦੱਸ ਦੇਵਾਂ, ਇਹ ਸਾਹਨਕੇ, ਬਸਤੀ ਨਾਨਕਪੁਰਾ, ਕੱਲੇਵਾਲੀ ਅਤੇ ਮੱਘਰਵਾਲੀ ਬਸਤੀ ਹੈ। ਇਹ ਵੱਜਦੇ ਨੇ ਇਲਾਕੇ Guru Har sahai ਤਹਿਸੀਲ ਦੇ ਆਸ-ਪਾਸ। VOTING ਹੋ ਰਹੀ ਹੈ। VOTING ਦੇ ਵਿੱਚ ਸਾਰੇ ਸਰਪੰਚਾਂ ਨੇ ਆਪਸ ਦੇ ਵਿੱਚ ਤਾਲਮੇਲ ਕਰਕੇ, ਪਲੱਸ ਇਹ ਪੰਜਾਂ ਪਿੰਡਾਂ ਦੇ ਨੌਜਵਾਨਾਂ ਨੇ ਆਪਸ ਵਿੱਚ ਤਾਲਮੇਲ ਕਰਕੇ ਫੰਡ ਇਕੱਠੀ ਕਰਕੇ ਜਿਹੜਾ ਹੈ ਠੰਡੇ ਯਾਨੀ ਕਿ ਮਿੱਠੇ ਪਾਣੀ ਦੀ ਛਬੀਲ ਲਾਈ ਹੈ। ਇਹ ਮਿੱਠੇ ਪਾਣੀ ਦੀ ਜਿਹੜੀ ਛਬੀਲ ਲੱਗੀ ਹੈ, ਇਹ ਕਿਸੇ ਪਾਰਟੀ ਵੱਲੋਂ ਨਹੀਂ ਲੱਗੀ, ਨਾ ਹੀ ਕਿਸੇ ਪਾਰਟੀ ਦੇ ਵਰਕਰ ਨੇ ਲਗਾਈ ਹੈ, ਲੇਕਿਨ ਇਹ ਸਾਰੇ ਲੋਕਾਂ ਨੇ ਭਾਈਚਾਰੇ ਅਤੇ ਭਾਈਵਾਲਤਾ ਦਾ ਸਬੂਤ ਦਿੱਤਾ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ। ਹਾਲਾਂਕਿ ਜੇ ਗੱਲ ਕਰੀਏ, VOTING ਵਾਲੇ ਦਿਨ ਧੜੇਬਾਜ਼ੀਆਂ ਬਣਦੀਆਂ ਨੇ, ਲੜਾਈਆਂ ਪੈਂਦੀਆਂ ਨੇ, ਲੋਕ ਇੱਕ ਦੂਸਰੇ ਤੇ ਟੱਸਰਬਾਜ਼ੀ ਕਰਦੇ ਨੇ, ਲੇਕਿਨ ਇਹਨਾਂ ਪੰਜਾਂ ਪੰਚਾਇਤਾਂ ਨੇ ਮਿਲ ਕੇ ਫੰਡ ਇਕੱਠੀ ਕਰਕੇ ਸਰਦਾਰ ਗੁਰਦੀਪ ਸਿੰਘ ਜਿਹੜੇ ਸਰਪੰਚ ਨੇ ਸਾਹਨਕੇ ਪਿੰਡ ਤੋਂ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਅਸੀਂ ਸਾਰਿਆਂ ਨਾਲ ਮਿਲ ਕੇ ਚੱਲਣ ਵਾਲੇ ਲੋਕ ਹਾਂ, ਭਾਈਚਾਰਕ ਸਾਂਝ ਬਣਾਉਣ ਵਾਲੇ ਲੋਕ ਹਾਂ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਮਨ ਮਨ ਦੇ ਵਿੱਚ ਮੋਟ ਬਣਾਵ ਆਵੇ ਜਾਂ ਲੜਾਈ ਝਗੜਾ ਹੋਵੇ। ਇਸ ਲਈ ਸਾਰੇ ਸਰਪੰਚਾਂ ਨੇ ਮਿਲ ਕੇ, ਯਾਨੀ ਕਿ ਪੰਜ ਦੇ ਪੰਜਾਂ ਪਿੰਡਾਂ ਦੇ ਸਰਪੰਚਾਂ ਨੇ ਮਿਲ ਕੇ ਫੰਡ ਇਕੱਠੀ ਕਰਕੇ ਛਬੀਲ ਲਾਈ ਹੈ ਅਤੇ ਲੋਕ ਉੱਥੋਂ ਛਬੀਲ ਦਾ ਪਾਣੀ ਵੀ ਪੀ ਰਹੇ ਨੇ, ਕਿਉਂਕਿ ਇੱਕੋ ਹੀ ਪੰਜ ਪਿੰਡਾਂ ਦਾ ਜਿਹੜਾ ਬੂਥ ਹੈ, ਇੱਕੋ ਹੀ ਪਿੰਡ ਬਣਿਆ ਹੈ ਬਸਤੀ ਮੱਘਰ ਸਿੰਘ ਵਾਲੀ, ਜਿਹੜਾ ਨਾਲ ਹੀ ਹੈ Guru Har sahai ਦੇ ਪਿੰਡ, ਜਿਹੜੀ ਤਹਿਸੀਲ ਵੱਜਦੀ ਹੈ Guru Har sahai ਹਲਕਾ Ferozepur ਦੇ ਵਿੱਚ। ਸਾਰੇ ਲੋਕ ਇਕੱਠੇ ਹੋਏ, ਫੰਡ ਇਕੱਠੀ ਕੀਤੀ ਗਈ ਅਤੇ ਸਾਰੇ ਹੀ ਲੋਕ ਉੱਥੇ ਅੱਜ ਸਵੇਰ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਵੋਟ ਪਾ ਰਹੇ ਨੇ ਤੇ ਸਾਰੇ ਦਿਨ ਮਿੱਠੇ ਪਾਣੀ ਦੀ ਛਬੀਲ ਜਿਹੜੀ ਹੈ ਚੱਲੇਗੀ ਅਤੇ ਕਿਸੇ ਨੂੰ ਇਹ ਨਹੀਂ ਕਿਹਾ ਜਾਵੇਗਾ ਕਿ ਵੋਟ ਕਿਹੜੀ ਪਾਰਟੀ ਨੂੰ ਪਾਉਣੀ ਹੈ। ਗੁਰਦੀਪ ਸਿੰਘ ਜੀ ਨੇ ਦੱਸਿਆ, ਜਿਹੜੇ ਸਰਪੰਚ ਨੇ ਪਿੰਡ ਸਾਹਨਕੇ ਦੇ, ਉਹਨਾਂ ਨੇ ਕਿਹਾ ਕਿ ਵੋਟ ਪਾਉਣਾ ਜਿਹੜਾ ਸਭ ਦਾ ਨਿੱਜੀ ਅਧਿਕਾਰ ਹੈ, ਉਹਨਾਂ ਦਾ ਮੌਲਿਕ ਅਧਿਕਾਰ ਹੈ, ਲੇਕਿਨ ਅਸੀਂ ਸਾਰੇ ਸਰਪੰਚਾਂ ਨੇ ਅਤੇ ਨੌਜਵਾਨਾਂ ਨੇ ਮਿਲ ਕੇ ਇਹ ਸਲਾਹ ਬਣਾਈ ਕਿ ਠੰਡੇ ਪਾਣੀ ਦੀ ਛਬੀਲ ਲਾਈ ਜਾਵੇ, ਕਿਉਂਕਿ ਗਰਮੀ ਅੱਜ ਅੱਤ ਦੀ ਪੈ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਤਾਂ ਕਿ ਜਿਹੜੇ ਵੋਟ ਪਾਉਣ ਆਉਣ ਉਹਨਾਂ ਨੂੰ ਠੰਡੇ ਪਾਣੀ ਪੀਣ ਦੇ ਨਾਲ ਥੋੜ੍ਹੀ ਜਿਹੀ ਜਿਹੜੀ ਰਾਹਤ ਮਿਲੇ। ਇਹ ਸਭ ਤੋਂ ਵੱਡੀ ਭਾਈਚਾਰਕ ਜਿਹੜੀ ਹੈ ਮਿਸਾਲ ਦਿੱਤੀ ਹੈ। ਇਸੇ ਤਰ੍ਹਾਂ ਹੀ ਸਾਨੂੰ ਸਾਰੇ ਹੀ ਪੰਜਾਬ ਵਾਸੀਆਂ ਨੂੰ, ਕਿਉਂਕਿ ਪੰਜਾਬ ਇੱਕ ਗੁਰੂਆਂ ਅਤੇ ਪੀਰਾਂ ਦੀ ਜਿਹੜੀ ਧਰਤੀ ਮੰਨੀ ਜਾਂਦੀ ਹੈ ਅਤੇ ਸਾਨੂੰ ਵੀ ਪਿਆਰ ਅਤੇ ਭਾਈਚਾਰਕ ਸਾਂਝ ਦਾ ਸਬੂਤ ਦੇਣਾ ਚਾਹੀਦਾ ਹੈ। ਮੈਂ ਫਿਰ ਇੱਕ ਤੋਂ ਇਹਨਾਂ ਸਾਰੇ ਪਿੰਡ ਵਾਸੀਆਂ ਵਾਲਿਆਂ ਦਾ ਅਤੇ ਇਹਨਾਂ ਸਰਪੰਚਾਂ ਦਾ, ਮੈਂ ਉਹਨਾਂ ਦੇ ਨਾਮ ਤੇ ਨਹੀਂ ਜਾਣਦਾ, ਲੇਕਿਨ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਕ ਬੜਾ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਪਿੰਡਾਂ ਦੇ ਜਿਹੜੇ ਲੋਕ ਨੇ, ਜਿਹੜੇ ਵੱਖ-ਵੱਖ ਬਸਤੀਆਂ ਤੋਂ ਲੋਕ ਉੱਥੇ ਵੋਟ ਪਾਉਣ ਆਉਣਗੇ। ਧੰਨਵਾਦ ਜੀ।